ਕੋਈ ਨਵਜੰਮੀ ਬੱਚੀ ਨੂੰ ਲਿਫਾਫੇ ਦੇ ਵਿੱਚ ਪਾ ਕੇ ਦੂਜੀ ਜਾਂ ਤੀਜੀ ਮੰਜ਼ਲ ਤੋਂ ਸਿੱਟ ਦਿੰਦਾ ਥੱਲੇ।
ਡਾਕਟਰਾਂ ਦੇ ਅਕੋਰਡਿੰਗ ਜਿਹੜਾ ਲੇਡੀ ਦਾ ਵਾਟਰ ਬੈਗ ਨਿਕਲਦਾ ਨਾ, ਦਾ ਗੰਦ ਕਹਿ ਲਓ, ਉਹ ਲਿਫਾਫੇ ਪਾ ਕੇ ਸੁੱਟਿਆ।
ਜੀ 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 ਜੀ, ਉਹ ਸੀ ਲਿਫਾਫੇ 'ਚ।
ਉਹ ਵੀ ਤੁਹਾਨੂੰ ਫੋਟੋਆਂ ਦਊਂਗਾ ਜੀ ਮੈਂ, ਜਿਹੜਾ ਉਹ ਸੁੱਟਿਆ ਉਹਨਾਂ ਨੇ।
ਜੀ ਜੀ।
ਤੇ ਬੱਚੀ ਤਾਂ ਉਦਾਂ ਹੀ ਵਗਾ ਕੇ ਮਾਰੀ ਕਿਸੇ ਨੇ ਜੀ। ਅਸੀਂ ਤਾਂ ਉਦੋਂ ਪਹੁੰਚੇ ਵੀਰੇ ਜਦੋਂ ਬੱਚਾ ਥੱਲੇ ਪਿਆ ਸੀਗਾ। ਸਾਨੂੰ ਜਦੋਂ ਮਿਲਿਆ, ਮਤਲਬ ਅਸੀਂ ਕੈਮਰੇ ਦੀ ਉਹਦੇ ਰਿਗਾਰਡਿੰਗ ਸਾਨੂੰ ਦਸ ਪੰਦਰਾਂ ਮਿੰਟ ਦੇ ਵਿੱਚ ਵਿੱਚ ਹੀ ਸਾਨੂੰ ਪਤਾ ਲੱਗ ਗਿਆ ਜੀ।
ਕਿੰਨੀ ਕੁ ਦੇਰ ਚ ਤੁਹਾਨੂੰ ਪਤਾ ਲੱਗਿਆ?
ਇਸ ਕੈਮਰੇ 'ਚ ਨਜ਼ਰ ਆ ਰਿਹਾ ਬਹੁਤ ਫਾਸਟ ਆ ਕੇ ਬੱਚਾ ਗਿਰ ਰਿਹਾ।
ਕੈਮਰਾ ਮੈਨੂੰ ਲੱਗਦਾ ਤੁਹਾਡੇ ਕੋਲੇ ਫੁਟੇਜ ਹੈਗੀ ਹੈ ਸਾਰੀ।
ਹਾਂਜੀ ਹਾਂ, ਹੈਗੀ ਹੈਗੀ ਹੈ ਜੀ। ਰੋ ਰੋ ਕੇ ਜਿਵੇਂ ਬੱਚਾ ਡਰ ਜਾਂਦਾ, ਸਿਸਕਦਾ ਨਹੀਂ, ਸਹਿਮ ਜਿਹਾ ਜਾਂਦਾ, ਸਿਸਕਦਾ ਜਿਵੇਂ।
ਸਹਿਮ ਜੇ ਜਾਂਦਾ ਬੱਚਾ ਜੀ, ਥੱਲਿਓਂ ਲਿਫਾਫੇ 'ਚ ਪਾ ਕੇ।
ਹਾਂ, ਨਗਨ ਅਵਸਥਾ ਦੇ ਵਿੱਚ ਕੋਈ ਕੱਪੜਾ ਨਹੀਂ ਸੀ ਜੀ ਉਹਦੇ ਸਿਰ ਤਨ ਤੇ।
ਤੁਸੀਂ ਇਨਸਾਨੀਅਤ ਨੂੰ ਮੱਦੇਨਜ਼ਰ ਰੱਖਦੇ ਹੋਏ ਬੱਚੀ ਨੂੰ ਚੱਕਿਆ ਤੇ ਹਸਪੀਟਲ ਪਹੁੰਚਾਇਆ। ਬੱਚੀ ਇਸ ਵੇਲੇ ਕਿੱਦਾਂ?
ਬੱਚੀ ਠੀਕ ਹੈ ਜੀ। ਅਸੀਂ ਹਸਪੀਟਲ ਮੈਂ ਕੱਲ੍ਹ ਵੀ ਦੇਖ ਕੇ ਆਇਆ ਬੱਚੀ, ਸ਼ਾਮੀ ਬੱਚੇ ਕੋਲ ਸੀਗਾ ਤੇ ਬੱਚੇ ਦੇ ਥੋੜ੍ਹੇ ਜਿਹੇ ਸਵੈਲਿੰਗ ਆ ਅੱਖਾਂ ਦੇ ਉੱਤੇ, ਵੈਸੇ ਬੱਚਾ ਠੀਕ ਹੈ ਜੀ।
ਚਲੋ ਬਹੁਤ ਵਧੀਆ ਹੋਇਆ ਜੀ। ਕਿਹੜੇ ਹਸਪਤਾਲ 'ਚ ਇਸ ਵੇਲੇ?
ਇਹ ਦੀਪ ਹਸਪੀਟਲ ਹੈ ਜੀ। ਅਸੀਂ ਉੱਥੇ ਚਲੋ ਸਟਾਰਟਿੰਗ ਸਰ ਮੇਰੇ ਕੋਲ ਥੋੜ੍ਹੇ ਬਹੁਤੇ ਪੈਸੇ ਦਸ ਕੁ ਹਜ਼ਾਰ ਰੁਪਏ ਸੀ।
ਇਸ ਵੇਲੇ ਇਹ ਵੀਡੀਓ ਜਿਹੜੀ ਤੁਸੀਂ ਕਲਿੱਕ ਕੀਤੀ ਜਾਂ ਉਹ ਫੁਟੇਜ ਨੂੰ ਵਾਇਰਲ ਤਾਂ ਨਹੀਂ ਕੀਤਾ ਇੰਟਰਨੈਟ ਤੇ?
ਨਹੀਂ ਜੀ, ਅਸੀਂ ਕੋਈ ਨਹੀਂ ਵਾਇਰਲ ਕੀਤਾ ਜੀ।
ਅਕਸਰ ਲੋਕ ਵਾਇਰਲ ਕਰ ਦਿੰਦੇ ਆ, ਪਰ ਤੁਸੀਂ ਇਨਸਾਨੀਅਤ ਦਾ ਫਰਜ਼ ਨਿਭਾਇਆ ਬਸ ਤੁਸੀਂ ਜੀ।
ਨਹੀਂ, ਅਸੀਂ ਕੋਈ ਅਸੀਂ ਕੋਈ ਅਸੀਂ ਆਪਣਾ ਆਪਣੀ ਸੇਵਾ ਕਰਤੀ ਜੀ। ਅਸੀਂ ਕੋਈ ਕਿਸੇ ਤੋਂ ਸਿੰਪਥੀ ਜਾਂ ਕੁਛ ਹੋਰ ਨਹੀਂ ਲੈਣਾ। ਜੇ ਉਹਨਾਂ ਬੰਦਿਆਂ ਨੇ ਬੱਚਾ ਨਹੀਂ ਵੀ ਰੱਖਣਾ ਸੀਗਾ, ਓਏ ਮੂਰਖੋ ਤੁਸੀਂ ਜੰਮ ਤਾਂ ਬੱਚਾ ਜੰਮਿਆ ਗਿਆ, ਕਿਸੇ ਹੋਰ ਨੂੰ ਦੇ ਦਿਓ।
ਹੂੰ ਸਾਂਭ ਲੈਂਦੇ,
ਜਦੋਂ ਵਿਆਹ ਕਰਨੇ ਸਾਨੂੰ ਕੁੜੀਆਂ ਚਾਹੀਦੀਆਂ ਨੇ, ਵੰਸ਼ ਵਧਾਉਣ ਲਈ ਸਭ ਚਾਹੀਦਾ, ਤੇ ਜੇ ਤੁਸੀਂ ਕੁੜੀਆਂ ਹੀ ਮਾਰੀ ਜਾਓਗੇ ਅੱਗੋਂ ਕਿੱਥੇ ਸੰਸਾਰ ਚੱਲੂ ਸਾਡਾ?
ਜੰਮਦੀ ਨੂੰ ਤਾਂ ਕੋਠੇ ਤੋਂ ਸਿੱਟਤਾ ਹੈ
ਬਿਲਕੁਲ ਜੀ। ਬੱਚੀ ਨੂੰ ਮੈਂ ਕਹਿੰਦਾ ਵੀਰੇ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਕੋਈ ਖਰੋਂਚ ਵੀ ਨਹੀਂ ਆਈ। ਉਹਨੇ ਆਪ ਜਿਵੇਂ ਰਾਖੀ ਕੀਤੀ ਬੱਚੇ ਦੀ। ਮੈਂ ਡਾਕਟਰ ਸਾਹਿਬ ਕੋਲ ਗਿਆ, ਉਹ ਵੀ ਬਹੁਤ ਬਹੁਤ ਨੇਕ ਦਿਲ ਇਨਸਾਨ ਨੇ।
ਜੀ।
ਉਹਨੇ ਡਾਕਟਰ ਨੇ ਕਿਹਾ ਵੀ ਮੈਂ ਦੇਖੋ ਜੀ, ਜੇ ਤੁਸੀਂ ਇਨਸਾਨੀਅਤ ਦਾ ਫਰਜ਼ ਅਦਾ ਕਰ ਸਕਦੇ ਹੋ, ਉਸੇ ਇਨਸਾਨੀਅਤ ਦੇ ਤੌਰ ਤੇ ਮੈਂ ਕੋਈ ਵਿਜ਼ਿਟ ਨਹੀਂ ਲਵਾਂਗਾ ਆਪਣੀ। ਮੈਂ ਡਾਕਟਰ ਨੂੰ ਕੱਲ੍ਹ ਕਹਿ ਕੇ ਮੈਂ ਡਾਕਟਰ ਸਾਹਿਬ ਜਦੋਂ ਤੱਕ ਇਹਦਾ ਕੋਈ ਨਹੀਂ ਮਿਲਦਾ, ਉਹ ਮੇਰੀ ਬੱਚੀ ਹੈ ਤੇ ਬੈਸਟ ਤੋਂ ਬੈਸਟ ਟਰੀਟਮੈਂਟ ਦਿਆਂਗੇ, ਕੋਈ ਖਰਚਾ ਆਏਗਾ ਅਸੀਂ ਆਪਣੇ ਬੱਚੇ ਤੱਕ ਤਾਂ ਕਰਦੇ ਹੀ ਹਾਂ ਨਾ, ਅਸੀਂ ਬੈਸਟ ਤੋਂ ਬੈਸਟ ਟਰੀਟਮੈਂਟ ਦਿਆਂਗੇ।
ਬੱਚੀ ਹੈ ਜੀ। ਜੀ ਜੀ ਜੀ,
ਕਰਨ ਕਰਾਉਣ ਵਾਲਾ ਉਹੀ ਹੈ।
ਉਹੀ ਹੈ ਜੀ, ਉਹੀ
ਆਪਾਂ ਦੇਖੋ ਮੈਂ ਫਿਰ ਕਰਾਂ, ਮੈਂ ਡਰ ਗਿਆ, ਮੈਂ ਨਹੀਂ ਚੱਕ ਪਾ ਰਿਹਾ ਸੀ, ਪਰ ਉੱਪਰੋਂ ਹੁਕਮ ਹੋਇਆ, ਜਿਵੇਂ ਜਿਵੇਂ ਹੁਕਮ ਹੁੰਦਾ, ਜਿਵੇਂ ਜਿਵੇਂ ਹੁਕਮ ਤਿਵੇਂ ਤੇ ਵਿਕਾਰ, ਉਹਦੇ ਹੁਕਮ ਦੇ ਅਨੁਸਾਰ ਹੀ ਸਭ ਕੁਝ ਚੱਲੀ ਗਿਆ ਜੀ।
ਜੀ
ਲੋਕਾਂ ਦੀ ਮਦਦ ਕਰਕੇ ਮੇਰੇ ਦਿਲ ਨੂੰ ਸਕੂਨ ਮਿਲਦਾ।
ਜੀ।
ਸ਼ਾਇਦ ਮੈਂ ਗੁਰਦੁਆਰਾ ਸਾਹਿਬ ਵੀ ਮੱਥਾ ਟੇਕਦਾ, ਬਾਣੀ ਹਰ ਬੰਦਾ ਪੜ੍ਹਦਾ, ਮੈਂ ਗੁਰਦੁਆਰੇ ਜਾ ਕੇ ਨਹੀਂ ਇੰਨਾ ਖੁਸ਼ ਹੁੰਦਾ।
ਉਹ ਕਹਿੰਦਾ ਹੋ ਉਹੀ ਗੱਲ ਹੈ ਨਾ, ਇੱਕ ਲਾਈਨਾਂ ਯਾਦ ਆ ਗਈਆਂ ਵੀ ਹੋਰਾਂ ਦੀ ਹਮਾਇਤ ਜਦੋਂ ਕਰਨ ਲੱਗੋ ਤਾਂ ਉਦੋਂ ਸਮਝੋ ਕਿ ਦਾਤਾ ਨੇ ਸੁਖਾਲੇ ਕਰਤੇ।
ਹਾਂ, ਕਾਲੇ ਕਰ
Daily Post Punjabi ਦੇਖ ਰਹੇ ਹੋ ਤੁਸੀਂ, ਮੈਂ ਮਨਜੋਤ ਮਾਜਰਾ ਤੁਹਾਡਾ ਸਵਾਗਤ ਕਰਦਾ ਹਾਂ। ਅਕਸਰ ਧੀਆਂ ਨੂੰ ਕੁੱਖ ਦੇ ਵਿੱਚ ਮਾਰਨ ਦੀਆਂ ਘਟਨਾਵਾਂ ਜਿਹੜੀਆਂ ਨੇ ਉਹ ਬਹੁਤ ਸਾਹਮਣੇ ਆਉਂਦੀਆਂ ਨੇ ਅੱਜ ਦੇ ਯੁੱਗ ਦੇ ਵਿੱਚ, ਕਲਯੁੱਗ ਦਾ ਦੌਰ ਹੈ। ਔਰ ਜੇ ਲਿੰਗ ਅਨੁਪਾਤ ਦੀ ਵੀ ਗੱਲ ਕਰੀਏ ਤਾਂ ਕੁੜੀਆਂ ਦੇ ਮੁਕਾਬਲੇ ਮੁੰਡਿਆਂ ਦਾ ਕੁੜੀਆਂ ਬਹੁਤ ਘੱਟ ਨੇ। ਵਿਆਹ ਲਈ ਤਾਂ ਸਾਨੂੰ ਕੁੜੀਆਂ ਚਾਹੀਦੀਆਂ ਨੇ, ਪਰ ਉੱਥੇ ਅਸੀਂ ਬੱਚੀ ਨੂੰ ਜੰਮਣ ਤੋਂ ਪਹਿਲਾਂ ਹੀ ਮਾਰ ਦਿੰਦੇ ਆ, ਪਰ ਜੇ ਜੰਮ ਜਾਂਦੀ ਆ, ਉੱਥੇ ਦੀ ਇੱਕ ਅਜਿਹੀ ਘਟਨਾ ਸਾਹਮਣੇ ਆਈ ਹੈ ਲੁਧਿਆਣੇ ਦੇ ਵਿੱਚ। ਬਾਈ ਜੀ ਸਾਡੇ ਨਾਲ ਮੌਜੂਦ ਨੇ। ਕੋਈ ਨਵਜੰਮੀ ਬੱਚੀ ਨੂੰ ਲਿਫਾਫੇ ਦੇ ਵਿੱਚ ਪਾ ਕੇ ਦੂਜੀ ਜਾਂ ਤੀਜੀ ਮੰਜ਼ਲ ਤੋਂ ਸਿੱਟ ਦਿੰਦਾ ਥੱਲੇ, ਔਰ ਸਾਰੀ ਘਟਨਾ ਜਿਹੜੀ ਆ ਬਾਈ ਜੀ ਦੇ ਸਾਹਮਣੇ ਹੋਈ। ਬਾਈ ਜੀ ਤੋਂ ਜਾਣਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ, ਸਭ ਤੋਂ ਪਹਿਲਾਂ ਤੁਹਾਡਾ ਨਾਮ?
ਮੇਰਾ ਨਾਮ ਕਵਲਪ੍ਰੀਤ ਜੀ। ਡੇਲੀ ਪੋਸਟ ਦੇਖਦੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਈ ਜੀ, ਬਹੁਤ ਵੱਡਾ ਜਿਹੜਾ ਵਾ ਤੁਸੀਂ ਇਨਸਾਨੀਅਤ ਨੂੰ ਮੱਦੇਨਜ਼ਰ ਰੱਖਦੇ ਹੋਏ ਬੱਚੀ ਨੂੰ ਚੱਕਿਆ ਤੇ ਹਸਪੀਟਲ ਪਹੁੰਚਾਇਆ। ਬੱਚੀ ਇਸ ਵੇਲੇ ਕਿੱਦਾਂ?
ਬੱਚੀ ਠੀਕ ਹੈ ਜੀ। ਅਸੀਂ ਹਸਪੀਟਲ ਮੈਂ ਕੱਲ੍ਹ ਵੀ ਦੇਖ ਕੇ ਆਇਆ ਬੱਚੀ, ਸ਼ਾਮੀ ਬੱਚੇ ਕੋਲ ਸੀਗਾ।
ਚਲੋ ਬਹੁਤ ਵਧੀਆ ਹੋਇਆ।
ਤੇ ਬੱਚੇ ਦੇ ਥੋੜ੍ਹੇ ਜਿਹੇ ਸਵੈਲਿੰਗ ਆ ਮ, ਅੱਖਾਂ ਦੇ ਉੱਤੇ, ਵੈਸੇ ਬੱਚਾ ਠੀਕ ਹੈ ਜੀ।
ਜੀ ਜੀ
ਆਕਸੀਜਨ ਦੀ ਕਮੀ ਕਰਕੇ ਉਹਨੂੰ ਕੱਲ੍ਹ ਇੱਕ ਦਾ ਫਿਟ ਫਿਟਸ ਵੀ ਆਏ ਨੇ, ਪਰ ਵੈਸੇ ਬੱਚਾ ਠੀਕ ਹੈ।
ਜੀ,
ਹੁਣ ਉਹਨੂੰ ਕੱਲ੍ਹ ਅਸੀਂ ਉਹਦੀ ਆਕਸੀਜਨ ਲੈਵਲ ਬਰਾਬਰ ਹੋ ਜੇ ਡਾਕਟਰਾਂ ਦੇ ਹਿਸਾਬ ਨਾਲ, ਡਾਕਟਰ ਪ੍ਰਦੀਪ ਜੀ ਨੇ ਉਹਨਾਂ ਨੂੰ ਦੇਖ ਰਹੇ ਨੇ, ਤੇ ਆਕਸੀਜਨ ਲੈਵਲ ਤੋਂ ਬਾਅਦ ਐਮ ਆਰ ਆਈ ਕਰਾਵਾਂਗੇ ਜੀ ਕੱਲ੍ਹ।
ਜੀ ਜੀ। ਤੁਸੀਂ ਕਹਿ ਰਹੇ ਹੋ ਉਹ ਬੱਚੀ ਨੂੰ ਦੋ ਜਾਂ ਤਿੰਨ ਮੰਜ਼ਲ ਤੋਂ ਥੱਲੇ ਸਿੱਟਿਆ ਗਿਆ।
ਦੇਖੋ, ਅਸੀਂ ਤਾਂ ਉਦੋਂ ਪਹੁੰਚੇ ਵੀਰੇ ਜਦੋਂ ਬੱਚਾ ਥੱਲੇ ਪਿਆ ਸੀਗਾ। ਸਾਨੂੰ ਜਦੋਂ ਮਿਲਿਆ, ਮਤਲਬ ਅਸੀਂ ਕੈਮਰੇ ਦੀ ਉਹਦੇ ਰਿਗਾਰਡਿੰਗ ਸਾਨੂੰ ਦਸ ਪੰਦਰਾਂ ਮਿੰਟ ਦੇ ਵਿੱਚ ਵਿੱਚ ਹੀ ਸਾਨੂੰ ਪਤਾ ਲੱਗ ਗਿਆ ਜੀ ਇਸ ਸਿਸਟਮ
ਕਿੰਨੀ ਕੁ ਦੇਰ ਚ ਤੁਹਾਨੂੰ ਪਤਾ ਲੱਗਿਆ? ਇਹ ਕੈਮਰੇ 'ਚ ਖੜਕਾ ਖੁੜਕਾ ਹੋਇਆ ਜਾਂ ਕੀ ਕੋਈ ਹਲਚਲ ਹੋਈ?
ਨਾ। ਖੜਕ ਖੜਕਾ ਨਹੀਂ ਜੀ, ਕੈਮਰੇ ਤੋਂ ਤਾਂ ਅਸੀਂ ਜਿਵੇਂ ਡੇਲੀ ਰੂਟੀਨ 'ਚ ਅਸੀਂ ਉੱਠੇ, ਘਰ ਦੇ ਬਾਹਰ ਆਏ, ਤੇ ਜਦੋਂ ਬਾਹਰ ਆਏ ਤੇ ਇੱਕ ਦੋ ਬੰਦੇ ਪਹਿਲਾਂ ਹੀ ਉੱਥੇ ਮੌਜੂਦ ਸੀ। ਬੱਚਾ ਸੜਕ ਤੇ ਪਿਆ ਸੀਗਾ। ਜਦੋਂ ਮਹੱਲੇ ਵਾਲੇ ਇਕੱਠੇ ਹੋਏ, ਉਹ ਫਟਾਫਟ ਫਟਾ ਫਟੀ ਸੀ ਬੱਚਾ ਚੱਕਿਆ ਤੇ ਅਸੀਂ ਕਿਹਾ ਜੀ ਸਭ ਤੋਂ ਪਹਿਲਾਂ ਇਹਨੂੰ ਹਸਪਤਾਲ ਲੈ ਕੇ ਜਾਈਏ।
ਇਹ ਦਰਿੰਦਗੀ ਦੀ ਇੰਤਹਾ ਨਹੀਂ ਹੋ ਚੁੱਕੀ, ਹੱਦ ਨਹੀਂ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਦਰਿੰਦਗੀ ਦੀ ਲੋਕਾਂ ਨੇ ਹੱਦ ਮੁਕਾਤੀ, ਪਰ ਕਹਿੰਦੇ ਜੇ ਉਹ ਦਰਿੰਦਗੀ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਏ।
ਮਾਰ ਸਕੇ ਨਾ ਕੋਈ।
ਉਹ ਕੰਮ ਹੈ, ਬੱਚੇ ਨੂੰ ਤੀਜੀ ਮੰਜ਼ਿਲ ਤੋਂ ਕੈਮਰੇ 'ਚ ਨਜ਼ਰ ਆ ਰਿਹਾ, ਬਹੁਤ ਫਾਸਟ ਆ ਕੇ ਬੱਚਾ ਗਿਰ ਰਿਹਾ।
ਕੈਮਰਾ ਮੈਨੂੰ ਲੱਗਦਾ ਤੁਹਾਡੇ ਕੋਲੇ ਫੁਟੇਜ ਹੈਗੀ ਹੈ ਸਾਰੀ, ਪਰ ਇਹ ਤੁਹਾਨੂੰ ਇਮੀਡੀਏਟਲੀ ਪਤਾ ਲੱਗਦਾ ਤੇ ਤੁਸੀਂ ਤੁਰੰਤ ਹਸਪੀਟਲ ਪਹੁੰਚਾ ਦਿੰਦੇ ਬੱਚੇ ਨੂੰ।
ਹਾਂਜੀ ਹਾਂ, ਹੈਗੀ ਹੈਗੀ ਹੈ ਜੀ। ਹਸਪੀਟਲ, ਹਾਂ ਹਸਪੀਟਲ ਲੈ ਕੇ ਗਏ ਜੀ। ਚਲੋ ਕਈ ਹਸਪੀਟਲ ਵਧੀਆ ਵੀ ਪਾਉਂਦੇ ਨੇ, ਸਾਡੇ ਗੁਆਂਢ 'ਚ ਹੈ ਜੀ ਹਸਪੀਟਲ, ਉਹਨਾਂ ਨੇ ਤਾਂ ਜਾਂਦਿਆਂ ਨਾਲ ਬੱਚੇ ਨੂੰ ਲੈਣ ਤੋਂ ਬਿਲਕੁਲ ਸਾਨੂੰ ਬਾਹਰ ਹੀ ਕੱਢਤਾ ਜੀ, ਧੱਕੇ ਮਾਰ ਕੇ ਕੱਢਤਾ।
ਇਹ ਠੀਕ ਹੈ, ਇਹ ਸਾਹਮਣਾ ਸਾਹਮਣਾ ਕਰਨਾ ਪਿਆ, ਇਹ ਮੁਸ਼ਕਲ ਆਈ।
ਹਾਂਜੀ ਹਾਂਜੀ, ਮੁਸ਼ਕਲ ਆਈ। ਤੇ ਜਦੋਂ ਅਸੀਂ ਭੱਜੇ ਬੱਗਾ ਨਰਸਿੰਗ ਹੋਮ ਲੈ ਕੇ ਗਏ ਜੀ ਉਹਨੂੰ ਪਹਿਲੋਂ, ਉਹਨਾਂ ਨੇ ਇਲਾਜ ਵੀ ਕੀਤਾ।
ਜੀ
ਇਨ ਬਿਟਵੀਨ ਮੈਂ ਸਭ ਤੋਂ ਪਹਿਲਾਂ ਸਾਡੇ ਸਤਿਕਾਰਯੋਗ ਸਾਡੇ ਆਪਣੇ ਚੁਣੇ ਐਮ ਐਲ ਏ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਨੂੰ ਫੋਨ ਕੀਤਾ ਜੀ, ਤੇ ਮੈਂ ਉਹਨਾਂ ਨੂੰ ਸਾਰੀ ਘਟਨਾ ਦੱਸੀ ਕਿ ਮੈਂ ਵੀ ਘਬਰਾਇਆ ਪਿਆ ਸੀਗਾ।
ਜੀ ਜੀ
ਮੈਂ ਕਿਹਾ ਜੀ ਬਾਈ ਜੀ ਇੱਦਾਂ ਦਾ ਆਹ ਗੱਲ ਆ।
ਵੀ ਬੱਚੀ ਦੇ ਸਾਹ ਚੱਲ ਰਹੇ ਸੀ, ਤੁਸੀਂ ਦੇਖਿਆ?
ਹਾਂ, ਬੱਚੀ ਬੱਚੀ ਸਿਸਕ ਰਹੀ ਸੀ, ਮਤਲਬ ਰੋ ਹਾਂ ਰੋ ਰਹੀ ਸੀ, ਰੋ ਰੋ ਕੇ ਜਿਵੇਂ ਬੱਚਾ ਡਰ ਜਾਂਦਾ, ਸਿਸਕਦਾ ਨਹੀਂ, ਸਹਿਮ ਜਿਹਾ ਜਾਂਦਾ, ਸਿਸਕਦਾ ਜਿਵੇਂ।
ਰੋ ਰਹੀ ਸੀ, ਸਹਿਮ ਜੇ ਜਾਂਦਾ ਬੱਚਾ ਜੀ, ਥੱਲਿਓਂ ਲਿਫਾਫੇ 'ਚ ਪਾ ਕੇ ਸਿੱਟਣਾ, ਐਜ਼ it is ਬੱਚੀ ਥੱਲੇ ਡਿੱਗੀ।
ਹਾਂ ਹਾਂ, ਨਾ ਲਿਫਾਫੇ ਨਹੀਂ, ਕੁਛ ਨਹੀਂ ਸੀਗਾ ਜੀ, ਐਜ਼ it is ਬੱਚਾ ਨਗਨ ਅਵਸਥਾ ਦੇ ਵਿੱਚ, ਕੋਈ ਕੱਪੜਾ ਨਹੀਂ ਸੀ ਉਹਦੇ ਸਿਰ ਤਨ ਤੇ। ਬੱਚੇ ਨੂੰ ਸੁੱਟਿਆ ਲਿਫਾਫੇ 'ਚ ਪਾ ਕੇ। ਉਹ ਉਹਨੂੰ ਹੁਣ ਮੈਨੂੰ ਕਹਿਣਾ ਨਹੀਂ ਆਊਗਾ ਜੀ, ਡਾਕਟਰਾਂ ਦੇ ਅਕੋਰਡਿੰਗ ਜਿਹੜਾ ਉਹ ਲੇਡੀ ਦਾ ਵਾਟਰ ਬੈਗ ਨਿਕਲਦਾ ਨਾ, ਦਾ ਗੰਦ ਕਹਿ ਲਓ, ਉਹ ਲਿਫਾਫੇ 'ਚ ਪਾ ਕੇ ਸੁੱਟਿਆ।
ਜੀ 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 ਉਹ ਸੀ ਲਿਫਾਫੇ 'ਚ।
ਉਹ ਵੀ ਤੁਹਾਨੂੰ ਫੋਟੋਆਂ ਦਊਂਗਾ ਜੀ ਮੈਂ, ਜਿਹੜਾ ਉਹ ਸੁੱਟਿਆ ਉਹਨਾਂ ਨੇ।
ਜੀ ਜੀ
ਤੇ ਬੱਚੀ ਤਾਂ ਉੱਦਾਂ ਹੀ ਵਗਾ ਕੇ ਮਾਰੀ ਕਿਸੇ ਨੇ ਜੀ।
ਭੋਰਾ ਤਰਸ ਨਹੀਂ ਆਉਂਦਾ ਲੋਕਾਂ ਨੂੰ।
ਲੋਕਾਂ ਦੇਖੋ ਜੀ, ਇਹ ਤਾਂ ਹੈ ਨਹੀਂ।
ਮੈਂ ਗੱਲ ਕੀਤੀ ਵੀ ਵਿਆਹ ਕਰਨ ਵੇਲੇ ਤਾਂ ਸਾਨੂੰ ਇੱਕ ਲੇਡੀਜ਼ ਚਾਹੀਦਾ, ਕੁੜੀ ਚਾਹੀਦੀ ਆ, ਪਰ ਆਹ ਕੰਮ ਜਿਹੜਾ ਹੋਊਗਾ
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀਰੇ ਇਹ ਦੱਸਣਾ ਚਾਹੂੰਗਾ, ਓਏ ਮੂਰਖੋ, ਜੇ ਕੰਨਿਆ ਹੀ ਨਹੀਂ ਰਹੀ ਤੁਹਾਡੇ ਅੱਗੋਂ ਵੰਸ਼ ਕਿਵੇਂ ਵਧੂਗਾ? ਜੇ ਇਹੀ ਨਹੀਂ ਰਹੀ ਤੇ ਕੀ ਕਰੋਗੇ ਤੁਸੀਂ? ਜਦੋਂ ਵਿਆਹ ਕਰਨੇ ਸਾਨੂੰ ਕੁੜੀਆਂ ਚਾਹੀਦੀਆਂ ਨੇ ਤੇ ਸਭ ਵੰਸ਼ ਵਧਾਉਣ ਲਈ ਸਭ ਚਾਹੀਦਾ, ਤੇ ਜੇ ਤੁਸੀਂ ਕੁੜੀਆਂ ਹੀ ਮਾਰੀ ਜਾਓਗੇ ਅੱਗੋਂ ਕਿੱਥੇ ਸੰਸਾਰ ਚੱਲੂ ਸਾਡਾ?
ਜੰਮਦੀ ਨੂੰ ਤਾਂ ਕੋਠੇ ਤੋਂ ਸਿੱਟਤਾ ਹੈ
ਬਿਲਕੁਲ ਜੀ। ਤੇ ਅਸੀਂ ਮਤਲਬ ਤੁਹਾਨੂੰ ਦੱਸ ਰਿਹਾ ਸੀ, ਮੈਂ ਐਮ ਐਲ ਏ ਸਾਹਿਬ ਨੂੰ ਫੋਨ ਕੀਤਾ, ਉਹਨਾਂ ਨੇ ਸਾਨੂੰ ਬਹੁਤ ਸਪੋਰਟ ਕੀਤਾ। ਫਿਰ ਅਸੀਂ ਜਦੋਂ ਬੱਗਾ ਨਰਸਿੰਗ ਹੋਮ ਤੋਂ ਉਹਨਾਂ ਨੇ ਫਸਟ ਏਡ ਦੇ ਕੇ, ਬੱਚਾ ਫੀਡ ਨਹੀਂ ਲੈ ਰਿਹਾ ਸੀਗਾ, ਤੇ ਉਹਨਾਂ ਨੇ ਫਟਾਫਟ ਸਾਨੂੰ ਭੇਜਿਆ ਜੀ, ਅਸੀਂ ਡਾਕਟਰ ਬਲਦੀਪ ਤੇ ਲੈ ਕੇ ਗਏ।
ਜੀ।
ਫਿਰ ਐਮ ਐਲ ਏ ਸਾਹਿਬ ਨੇ ਡਾਕਟਰ ਸਾਹਿਬ ਨੂੰ ਫੋਨ ਵੀ ਕਰਤਾ।
ਐਮ ਐਲ ਏ ਦੇ ਕਹਿਣ ਤੇ ਡਾਕਟਰਾਂ ਨੇ ਐਡਮਿਟ ਕੀਤਾ ਜੀ।
ਹਾਂਜੀ ਹਾਂਜੀ, ਐਡਮਿਟ ਕਰ ਲਿਆ ਜੀ ਬੱਚਾ। ਬੱਚਾ ਮੇਰੇ ਨਾਮ ਤੇ ਉੱਥੇ ਐਡਮਿਟ ਹੈ, ਕਵਲਪ੍ਰੀਤ ਸਿੰਘ ਮੇਰਾ ਨਾਮ ਹੈ ਜੀ, ਕੇਅਰ ਆਫ ਕਰਕੇ ਉਹਨਾਂ ਨੇ ਬੱਚਾ ਐਡਮਿਟ ਕਰ ਲਿਆ।
ਜੀ ਕੇਅਰ ਤੁਸੀਂ ਕਰ ਰਹੇ ਹੋ ਦੀ ਕੇਅਰ ਆਫ ਕਮਲਜੀਤ ਸਿੰਘ।
ਹਾਂ ਹਾਂਜੀ, ਕੇਅਰ ਆਫ ਕਵਲਪ੍ਰੀਤ ਸਿੰਘ ਦੇ ਨਾਮ ਤੋਂ ਬੱਚਾ ਉੱਥੇ ਐਡਮਿਟ ਹੈ।
ਕਿਹੜੇ ਹਸਪਤਾਲ 'ਚ ਇਸ ਵੇਲੇ?
ਇਹ ਦੀਪ ਹਸਪੀਟਲ ਹੈ ਜੀ। ਅਸੀਂ ਉੱਥੇ ਚਲੋ ਸਟਾਰਟਿੰਗ ਸਰ ਮੇਰੇ ਕੋਲ ਥੋੜ੍ਹੇ ਬਹੁਤੇ ਪੈਸੇ ਦਸ ਕੁ ਹਜ਼ਾਰ ਰੁਪਏ ਸੀ ਜਾਂ
ਇਸ ਵੇਲੇ ਇਹ ਵੀਡੀਓ ਜਿਹੜੀ ਤੁਸੀਂ ਕਲਿੱਕ ਕੀਤੀ ਜਾਂ ਉਹ ਫੁਟੇਜ ਨੂੰ ਵਾਇਰਲ ਤਾਂ ਨਹੀਂ ਕੀਤਾ ਇੰਟਰਨੈਟ ਤੇ?
ਨਹੀਂ ਜੀ, ਅਸੀਂ ਕੋਈ ਨਹੀਂ ਵਾਇਰਲ ਕੀਤਾ ਜੀ, ਨਹੀਂ ਅਸੀਂ ਕੋਈ ਅਸੀਂ ਕੋਈ ਅਸੀਂ ਆਪਣਾ ਆਪਣੀ ਸੇਵਾ ਕਰਤੀ ਜੀ, ਅਸੀਂ ਕੋਈ ਕਿਸੇ ਤੋਂ ਸਿੰਪਥੀ ਜਾਂ ਕੁਛ ਹੋਰ ਨਹੀਂ ਲੈਣਾ।
ਅਕਸਰ ਲੋਕ ਵਾਇਰਲ ਕਰ ਦਿੰਦੇ ਆ, ਪਰ ਤੁਸੀਂ ਇਨਸਾਨੀਅਤ ਦਾ ਫਰਜ਼ ਨਿਭਾਇਆ ਬਸ ਤੁਸੀਂ ਜੀ, ਵੀ ਨੇਕੀ ਕਰ ਦਰਿਆ ਮੇ ਡਾਲ।
ਚਲੋ ਇਹ ਤਾਂ ਸਾਡਾ ਫਰਜ਼ ਹੈ, ਜੇ ਵਾਹਿਗੁਰੂ ਨੇ ਸਾਨੂੰ ਜ਼ਿੰਦਗੀ ਦਿੱਤੀ ਹੈ, ਅਸੀਂ ਆਪਣਾ ਕਰਮ ਨਿਭਾਉਣਾ ਜੀ, ਕਰ ਰਹੇ ਹਾਂ। ਉਹਨੇ ਆਪਣਾ ਕਰਮ ਕੀਤਾ ਜਿਹਨੇ ਗੰਦ ਪਾਇਆ, ਤੇ ਅਸੀਂ ਉਹਨੂੰ ਜਿਵੇਂ ਵੀ ਹੋਊਗਾ
ਪੁੰਨ ਦਾ ਤਾਂ ਬਈ ਪੁੰਨ ਵੀ ਵੱਧ ਹੈ ਵੀਰੇ, ਇਹਦਾ ਤੁਹਾਨੂੰ ਫਲ ਜ਼ਰੂਰ ਮਿਲੇਗਾ, ਵਾਹਿਗੁਰੂ ਭਲੀ ਕਰੂਗਾ ਜੀ।
ਬਾ ਬਿਲ ਚਲੋ ਵਾਹਿਗੁਰੂ, ਇਹ ਤਾਂ ਪਰਮਾਤਮਾ ਤੁਹਾਡੇ ਭਰਾਵਾਂ ਦੇ ਸਦਕਾ ਜੋ ਵੀ ਹੋਊਗਾ ਤਾਂ ਪਰਮਾਤਮਾ ਨੂੰ ਪਤਾ ਜੀ। ਅਸੀਂ ਆਪਣਾ ਕਰਮ ਕੀਤਾ, ਸਾਨੂੰ ਫਲ ਦੀ ਕੋਈ ਇੱਛਾ ਨਹੀਂ ਹੈ, ਬਾਕੀ ਜੋ ਵਾਹਿਗੁਰੂ ਦੇ ਆਸਰੇ ਜ਼ਿੰਦਗੀ ਜੀ ਰਹੇ ਹਾਂ ਜੀ, ਜੋ ਕਰਦਾ ਬਹੁਤ ਸਾਡੇ ਨਾਲ ਵਧੀਆ ਹੁੰਦਾ, ਕਦੇ ਮਾੜਾ ਨਾ ਅਸੀਂ ਕੀਤਾ ਮਾੜਾ ਨਾ ਸਾਡੇ ਨਾਲ ਹੋਊਗਾ ਜੀ।
ਜੀ ਅਕਸਰ ਤੁਸੀਂ ਰੋਡ ਤੇ ਬਹਿੰਦੇ ਹੋ, ਜਾਂ ਇਹ ਜਿਹੜੀ ਘਟਨਾ ਹੋਈ ਆ, ਵਾਪਰੀ ਆ, ਇਹਦੀ ਤਹਿਕੀਕਾਤ ਜੜ ਤੱਕ ਜਾਣ ਦੀ ਕੋਸ਼ਿਸ਼ ਕੀਤੀ, ਤੁਹਾਡੇ ਕੈਮਰੇ 'ਚ ਆਇਆ?
ਹਾਂਜੀ ਹਾਂਜੀ, ਅਸੀਂ ਪੂਰਾ ਦਿਨ ਜੀ, ਮੈਂ ਈਵਨ ਕਿ ਪੁਲਿਸ ਵਾਲਿਆਂ ਨਾਲ, ਐਸ ਐਚ ਓ ਸਾਹਿਬ ਸਾਡੇ, ਉਹਨਾਂ ਨੇ ਵੀ ਬਹੁਤ ਕੋਆਪਰੇਟ ਕੀਤਾ। ਐਮ ਐਲ ਏ ਸਾਹਿਬ ਨੇ ਐਸ ਐਚ ਓ ਸਾਹਿਬ ਨੂੰ ਫੋਨ ਕੀਤਾ, ਚਲੋ ਉਹ ਕਿਤੇ ਕੋਈ ਹੋਰ ਸੁਸਾਈਡ ਹੋਏ ਸੀ ਉੱਥੇ ਬਿਜ਼ੀ ਸੀਗੇ, ਪਰ ਮੇਰੇ ਨਾਲ ਰੈਗੂਲਰ ਟੱਚ 'ਚ ਰਹੀ ਜੀ ਐਸ ਐਚ ਓ ਮਧੂ ਬਾਲਾ ਜੀ ਨੇ ਇੱਥੇ ਰੈਗੂਲਰ ਮੇਰੇ ਨਾਲ ਫੋਨ ਤੇ ਟੱਚ ਰਹੇ।
ਜੀ ਜੀ ਜੀ।
ਹਰ ਪੰਜ ਸੱਤ ਮਿੰਟ ਬਾਅਦ ਮੈਂ ਉਹਨਾਂ ਨੂੰ ਫੋਨ ਕਰਦਾ ਸੀ ਜਾਂ ਉਹ ਮੈਨੂੰ ਕਾਲ ਕਰਦੇ ਸੀਗੇ, ਰੈਗੂਲਰ ਮੈਨੂੰ ਕਾਲ ਆ ਰਹੀਆਂ ਸੀ ਉਹਨਾਂ ਦੀਆਂ।
ਜੀ ਬੱਚੇ ਦਾ ਪਤਾ ਲੈਣ ਲਈ ਵੀ ਵੀ ਬੱਚੇ ਦੇ ਸਾਹ ਚੱਲ ਰਿਹਾ ਕਿ ਨਹੀਂ।
ਹਾਂਜੀ ਹਾਂਜੀ, ਬੱਚੇ ਦਾ ਪਤਾ ਲੈਣ ਲਈ ਚੱਲ ਰਿਹਾ, ਕੀ ਹੋਇਆ, ਕਿੱਥੇ ਲੈ ਕੇ ਗਏ ਹੋ। ਫਿਰ ਉਹਨਾਂ ਨੇ ਜਦੋਂ ਅਸੀਂ ਤੁਹਾਨੂੰ ਦੱਸਿਆ ਬੱਗਾ 'ਚ ਪਹੁੰਚ ਨਰਸਿੰਗ ਹੋਮ ਪਹੁੰਚੇ, ਨਾਲ ਹੀ ਉਹਨਾਂ ਦੀ ਇੱਕ ਟੀਮ ਕਿ ਪੀਸੀਆਰ ਵਾਲੀ ਟੈਂਗੋ ਟੀਮ ਉਹਨਾਂ ਦੀ ਪਹੁੰਚ ਗਈ ਜੀ, ਤੇ ਉਹਨਾਂ ਨੇ ਫਿਰ ਸਾਨੂੰ ਕੀਤਾ ਤੇ ਫਿਰ ਅਸੀਂ ਇੱਧਰ ਦੀਪ 'ਚ ਲੈ ਕੇ ਗਏ ਜੀ ਉਹਨੂੰ।
ਜੀ ਜੀ। ਹੁਣ ਬੱਚੀ ਦੇ ਨਾਮਕਰਨ ਵੀ ਕੀਤਾ ਜਾਂ ਹਜੇ ਬੱਚੀ ਦਾ ਉਹੀ ਕਰਨਾ ਵਾ, ਸਾਂਭੋਗੇ ਤੁਸੀਂ ਉਹਨੂੰ ਹੁਣ?
ਹਾਲੇ ਤਾਂ ਬਾਈ ਪਹਿਲਾਂ ਬਈ ਜਦ ਤੱਕ ਉਹਦਾ ਕੋਈ ਵਾਲੀ ਵਾਰਸ ਨਹੀਂ ਮਿਲਦਾ, ਜਾਂ ਹੁਣ ਬਥੇਰੇ ਬੰਦੇ ਅੱਗੇ ਆਉਂਦੇ ਪਏ ਨੇ, ਮੈਂ ਇਹੀ ਕਹਿਣਾ ਚਾਹੁੰਦਾ, ਜੇ ਉਹਨਾਂ ਬੰਦਿਆਂ ਨੇ ਬੱਚਾ ਨਹੀਂ ਵੀ ਰੱਖਣਾ ਸੀਗਾ, ਓਏ ਮੂਰਖੋ, ਤੁਸੀਂ ਜੰਮ ਤਾਂ ਬੱਚਾ ਜੰਮਿਆ ਗਿਆ, ਕਿਸੇ ਹੋਰ ਨੂੰ ਦੇ ਦਿਓ।
ਹੂੰ ਸਾਂਭ ਲੈਂਦੇ ਜੀ।
ਐਸੇ ਵੀਰੇ ਤੁਸੀਂ ਜਾ ਕੇ ਦੇਖੋਗੇ ਮੰਦਰ ਗੁਰਦੁਆਰਿਆਂ 'ਚ, ਬਾਬਿਆਂ ਕੋਲ ਵੀ ਆਪਾਂ ਰੋਜ਼ ਦੇਖਦੇ ਹਾਂ ਕਈ ਬੱਚੇ ਐਸੇ ਜਾਂਦੇ। ਹੁਣ ਇੱਕ ਲੇਡੀ ਜਦੋਂ ਬੱਗਾ ਨਰਸਿੰਗ ਹੋਮ ਗਏ ਜੀ, ਉੱਥੇ ਸਿਸਟਰ ਹੈ, ਭੈਣ ਹੈ, ਉਹਨਾਂ ਦੀ ਕੋਈ ਰਿਸ਼ਤੇਦਾਰ ਨਨਾਣ ਹੈ, ਉਹ ਮੇਰੇ ਕੱਲ੍ਹ ਦੇ ਬਹੁਤ ਮਗਰ ਪਏ।
ਹੂੰ
ਉਹ ਬੱਚਿਆਂ ਨੂੰ ਉੱਥੇ ਜਾ ਕੇ ਦੇਖ ਕੇ ਵੀ ਹਸਪੀਟਲ ਵੀ ਦੋ ਦੋ ਤਿੰਨ ਤਿੰਨ ਘੰਟੇ ਬਹਿ ਕੇ ਆਏ ਵਿਚਾਰੇ।
ਮੈਂ ਬੱਚੀ ਇੱਕ ਵਾਰ ਬੱਚੀ ਨੂੰ ਦਿਖਾਉਂਗੇ ਮਾੜੀ ਜੀ ਫੋਟੋ?
ਮੈਂ ਫੋਨ ਦਿਓ
ਬੱਚੀ ਇੰਨੀ ਸੋਹਣੀ ਹੈ, ਬੱਚੀ ਬਹੁਤ, ਬੱਚੀਆਂ ਤਾਂ ਰੱਬ ਦਾ ਰੂਪ ਹੁੰਦੀਆਂ ਨੇ, ਬੱਚਾ ਇੰਨਾ ਸੋਹਣਾ ਆ, ਉਹਨੂੰ ਸਿੱਟਣ ਦੀ ਨੌਬਤ ਆ ਗਈ, ਅਜਿਹੀ ਮਾਨਸਿਕਤਾ, ਅਜਿਹਾ ਦੌਰ।
ਤੇ ਉਹ ਆਹ ਦੇਖੋ, ਆਹ ਫੋਟੋ ਹੈ ਜੀ ਬੱਚੇ ਦੀ, ਆਹ ਫੋਟੋ ਹੈ ਜੀ ਬੱਚੇ ਦੀ। ਤੁਹਾਨੂੰ ਇੱਕ ਹੋਰ ਦਿਖਾਣਾ ਜੀ, ਆਹ ਬੱਚਾ ਜੀ।
ਸਭ ਤੋਂ ਵੱਡੀ ਗੱਲ ਹੈ ਬਾਈ ਜੀ, ਬੱਚੀ ਦੇ ਸਾਹ ਚੱਲ ਰਹੇ ਨੇ, ਬੱਚੀ ਬਚ ਗਈ,
ਬਾ ਬੱਚੀ ਠੀਕ ਹੈ। ਬੱਚੀ ਨੂੰ ਮੈਂ ਕਹਿੰਦਾ ਵੀਰੇ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਕੋਈ ਖਰੋਂਚ ਵੀ ਨਹੀਂ ਆਈ। ਮੈਂ ਤਾਂ ਹੀ ਕਹਿੰਦਾ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ।
ਸਾਈਆਂ ਮਾਰ ਸਕੇ ਨੇ
ਜੇ ਉਹ ਦਰਿੰਦੇ ਵੀ ਹੈਗੇ ਨੇ ਤੇ ਬਚਾਉਣ ਵਾਲਾ, ਕਹਿੰਦਾ ਮਾਰਨ ਵਾਲੇ ਤੋਂ ਵੱਡਾ ਬਚਾਉਣ ਵਾਲਾ ਹੁੰਦਾ, ਆਪ ਰਾਖੀ ਕਰਦਾ ਬਸ।
ਜੀ, ਵੀ ਆਪ ਰਾਖੀ ਕਰਦਾ ਹੈ
ਉਹਨੇ ਆਪ ਜਿਵੇਂ ਰਾਖੀ ਕੀਤੀ ਬੱਚੇ ਦੀ ਤੇ ਬੱਚੇ ਨੂੰ ਖਰੋਂਚ ਵੀ ਨਹੀਂ ਆਈ, ਕੁਝ ਵੀ ਇਹੋ ਜਿਹਾ ਹੋਇਆ ਨਹੀਂ,
ਜੀ, ਝਰੀਟ ਵੀ ਨਹੀਂ ਆਈ, ਤੁਸੀਂ ਕਹਿ ਰਹੇ ਹੋ ਵੀ ਐਨ ਬੱਚੀ ਸੇਫ ਆ ਹੁਣ
ਝਰੀਟ ਵੀ ਨਹੀਂ। ਹਾਂ, ਕੋਈ ਕੋਈ ਬਿਲਕੁਲ ਸੇਫ ਹੈ, ਬਿਲਕੁਲ ਸੇਫ ਹੈ ਜੀ ਬੱਚੀ। ਹਾਂ, ਥੋੜ੍ਹੀ ਜਿਹੀ ਉਹਨੂੰ ਆਕਸੀਜਨ ਲੈਵਲ ਦੀ ਕਮੀ ਹੈ, ਉਹਦੇ ਕਰਕੇ ਉਹਨੂੰ ਡਾਕਟਰ ਸਾਹਿਬ ਦੇ ਨਾਲ ਤੁਹਾਨੂੰ ਦੱਸਿਆ ਫਿਟਸ ਵੀ ਆਏ ਨੇ ਬੱਚੇ ਨੂੰ, ਤੇ ਉਹ ਆਕਸੀਜਨ ਲੈਵਲ ਹੁਣ ਅੱਜ ਸ਼ਾਇਦ ਅੱਜ ਵੀ ਨਾਰਮਲ ਹੋ ਗਿਆ ਹੋਊਗਾ, ਕੱਲ੍ਹ ਤੱਕ ਨਾਰਮਲ ਹੋ ਜਾਏਗਾ।
ਜੀ। ਜੀ
ਫਿਰ ਉਹਦੀ ਐਮ ਆਰ ਆਈ ਕਰਾ ਕੇ ਇੰਟਰਨਲ ਵੀ ਉਹ ਦੇਖ ਲਾਂਗੇ, ਕਿਤੇ ਇੰਟਰਨਲ ਚੋਟ ਤਾਂ ਨਹੀਂ ਹੈਗੀ, ਉਹ ਵੀ ਦੇਖਾਂਗੇ।
ਜੀ
ਮੈਂ ਡਾਕਟਰ ਸਾਹਿਬ ਕੋਲ ਗਿਆ, ਡਾਕਟਰ ਪ੍ਰਦੀਪ ਜੀ ਨੇ ਜੀ, ਉਹ ਵੀ ਬਹੁਤ ਬਹੁਤ ਨੇਕ ਦਿਲ ਇਨਸਾਨ ਨੇ।
ਜੀ
ਉਹਨੇ ਡਾਕਟਰ ਨੇ ਕਿਹਾ ਵੀ ਮੈਂ ਦੇਖੋ ਜੀ, ਜੇ ਤੁਸੀਂ ਇਨਸਾਨੀਅਤ ਦਾ ਫਰਜ਼ ਅਦਾ ਕਰ ਸਕਦੇ ਹੋ, ਉਸੇ ਇਨਸਾਨੀਅਤ ਦੇ ਤੌਰ ਤੇ ਮੈਂ ਕੋਈ ਵਿਜ਼ਿਟ ਨਹੀਂ ਲਵਾਂਗਾ ਆਪਣੀ। ਡਾਕਟਰ ਪ੍ਰਦੀਪ ਨੇ ਇਹ ਗੱਲ ਕਹੀ, ਤੇ ਕੋਈ ਉਹ ਨਹੀਂ, ਕੋਈ ਖਰਚਾ ਨਹੀਂ ਪਾਵਾਂਗਾ ਆਪਣਾ।
ਹੂੰ ਜੀ ਹੂੰ ਇਨਸਾਨੀਅਤ ਜਿਉਂਦਾ ਹੈ, ਇਨਸਾਨੀਅਤ ਹੈ ਅਜੇ
ਹਾਂ ਹਾਂ ਬਿਲਕੁਲ। ਉੱਥੋਂ ਦੀਆਂ ਸਿਸਟਰਸ ਨੇ ਵੀ ਵੀਰੇ ਇਹ ਗੱਲ ਕਹੀ ਵੀ ਅਸੀਂ ਭਾਜੀ ਜਿੰਨੇ ਪੈਸੇ ਅਸੀਂ ਇਕੱਠੇ ਕਰ ਸਕਦੇ ਹਾਂ, ਅਸੀਂ ਇਕੱਠੇ ਵੀ ਕਰਾਂਗੇ।
ਹੂੰ ਜੀ।
ਇੱਕ ਮੈਂ ਸਾਨੂੰ ਜਦੋਂ ਬੱਗੇ 'ਚ ਪਹੁੰ ਬੱਗਾ ਨਰਸਿੰਗ ਹੋਮ ਪਹੁੰਚੇ ਨਾ, ਇੱਕ ਕੋਈ ਬਾਊ ਜੀ ਸੀ, ਅਮਿਤ ਜੀ ਸੀਗੇ, ਮੈਨੂੰ ਕਾਲ ਵੀ ਆਈ ਉਹਨਾਂ ਦੀ ਅੱਜ।
ਹੂੰ
ਉਹਨੇ ਵਿਚਾਰੇ ਨੇ ਨਾਲ ਪੂਰਾ ਸਾਥ ਦਿੱਤਾ। ਉਹ ਬੱਚੇ ਦੇ ਕੱਪੜੇ ਮੇਰੀ ਗੱਡੀ 'ਚ ਦੇਖ ਸਕਦੇ, ਕੱਪੜੇ ਵੀ ਦੇ ਗਿਆ ਵਿਚਾਰਾ।
ਜੀ
ਚਲੋ ਹਾਲੇ ਉਹਨੂੰ ਇੰਨਾ ਪਤਾ ਨਹੀਂ ਸੀ ਕੱਪੜਾ ਤਾਂ ਹਾਲੇ ਕੀ ਪਾਉਣਾ ਉੱਤੇ, ਪਰ ਜਦੋਂ ਅਸੀਂ ਦਸ ਹਜ਼ਾਰ ਜਮ੍ਹਾਂ ਕਰਾਇਆ, ਉਸ ਬੰਦੇ ਨੇ ਪੱਚੀ ਸੌ ਰੁਪਇਆ ਦਿੱਤਾ ਵੀ ਜੀ।
ਹੂੰ ਕੀ ਬਾਤ ਹੈ
ਪੱਚੀ ਸੌ ਰੁਪਇਆ ਉਹਨੇ ਅਮਿਤ ਨੇ ਦਿੱਤਾ ਤੇ ਬਾਕੀ ਚਲੋ ਅਸੀਂ ਕੋਲੋਂ ਪਾ ਕੇ ਅਸੀਂ ਦਸ ਹਜ਼ਾਰ ਰੁਪਇਆ ਉੱਥੇ ਜਮ੍ਹਾਂ ਕਰਾਇਆ ਸੀ ਦੀਪ ਹਸਪੀਟਲ।
ਜੀ। ਹੂੰ ਜੀ।
ਹਾਂਜੀ,
ਹੁਣ ਯਾਨੀ ਕਿ ਪ੍ਰੋਪਰ ਤੁਸੀਂ ਉਹਦਾ ਬੱਚੀ ਦਾ ਇਲਾਜ ਕਰ ਰਹੇ ਹੋ, ਪੈਸੇ ਦੀ ਤੋੜ ਵੀ ਨਹੀਂ ਆਉਂਦੀ, ਵਾਹਿਗੁਰੂ ਆਪੇ ਹੀ।
ਅਸੀਂ ਡਾਕ ਨੋ ਨਾ ਨਾ ਪੈਸੇ ਦੀ ਵਾਹਿਗੁਰੂ ਆਪੇ ਕਰਨ ਵਾਲਾ ਜੀ।
ਜੀ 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 ਜੀ
ਅਸੀਂ ਕਿਸੇ ਤੋਂ ਹਾਲੇ ਮਦਦ ਨਹੀਂ ਲਿੱਤੀ, ਕੁਛ ਵੀ ਨਹੀਂ। ਮੈਂ ਡਾਕਟਰ ਨੂੰ ਕੱਲ੍ਹ ਕਹਿ ਕੇ ਮੈਂ ਡਾਕਟਰ ਸਾਹਿਬ ਜਦੋਂ ਤੱਕ ਇਹਦਾ ਕੋਈ ਨਹੀਂ ਮਿਲਦਾ, ਉਹ ਮੇਰੀ ਬੱਚੀ ਹੈ ਤੇ ਬੈਸਟ ਤੋਂ ਬੈਸਟ ਟਰੀਟਮੈਂਟ ਦਿਆਂਗੇ, ਕੋਈ ਖਰਚਾ ਆਏਗਾ ਅਸੀਂ ਆਪਣੇ ਬੱਚੇ ਤੱਕ ਤਾਂ ਕਰਦੇ ਹੀ ਆ ਨਾ, ਅਸੀਂ ਬੈਸਟ ਤੋਂ ਬੈਸਟ ਟ੍ਰੀਟਮੈਂਟ ਦੇਵਾਂਗੇ ਜਿਹਨੂੰ।
ਬੱਚੀ ਹੈ ਜੀ, ਜੀ ਜੀ ਜੀ। ਤੁਹਾਡੀ ਫੈਮਿਲੀ ਨੇ ਵੀ ਸਪੋਰਟ ਕੀਤਾ ਹੋਣਾ ਵੀ ਬੱਚੀ ਹੈ ਕਿ ਤਰਸ ਤਾਂ ਹੁੰਦਾ ਹੀ ਹੈ।
ਹਾਂਜੀ, ਮੇਰੀ ਫੈਮਿਲੀ ਮੈਨੂੰ ਹਮੇਸ਼ਾ ਸਪੋਰਟ ਕਰਦੀ ਹੈ।
ਜੀ।
ਸਾਡੇ, ਚਲੋ ਮੈਂ ਫਿਰ ਰਿਪੀਟ ਕਰ ਰਿਹਾ ਜੀ, ਮੇਰੀ ਫੈਮਿਲੀ ਵੱਲੋਂ ਵੀ ਮੈਨੂੰ ਪੂਰੀ ਸਪੋਰਟ ਹੈ। ਸਾਡੇ ਸਤਿਕਾਰਯੋਗ ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਵੱਲੋਂ ਆਪਾਂ ਨੂੰ ਪੂਰੀ ਸਪੋਰਟ ਹੈ।
ਜੀ। ਜੀ।
ਜਦੋਂ ਉਹਨਾਂ ਨੇ ਹੌਸਲਾ ਦਿੱਤਾ, ਫਿਰ ਬੰਦੇ ਦਾ ਹੌਸਲਾ ਵੱਧ ਜਾਂਦਾ।
ਬੁਲੰਦ ਬੁਲੰਦ ਹੋ ਜਾਂਦਾ।
ਮੈਂ ਤੁਹਾਨੂੰ ਇੱਕ ਇਨਸੀਡੈਂਸ ਦੱਸਦਾ ਜੀ। ਚਲੋ ਇਹ ਸੇਵਾ, ਚਲੋ ਮੇਰੇ ਹਰ ਬੰਦੇ ਦੀ ਆਪਣੀ ਨਿੱਜੀ ਆਵਾਜ਼ ਹੁੰਦੀ ਹੈ, ਆਤਮਾ ਦੀ ਆਵਾਜ਼ ਹੁੰਦੀ ਹੈ।
ਦਿਲੋਂ ਆਵਾਜ਼ ਹੁੰਦੀ ਹੈ ਸੇਵਾ ਦੀ।
ਦਿਲੋਂ ਆਵਾਜ਼। ਮੈਨੂੰ ਬਹੁਤ ਮਜ਼ਾ ਆਂਦਾ ਜਿਹੜੇ ਸੋਸ਼ਲ ਸਰਵਿਸ ਜਾਂ ਲੋਕਾਂ ਦੀ ਮਦਦ ਕਰਕੇ ਮੇਰੇ ਦਿਲ ਨੂੰ ਸਕੂਨ ਮਿਲਦਾ।
ਜੀ।
ਸ਼ਾਇਦ ਮੈਂ ਗੁਰਦੁਆਰਾ ਸਾਹਿਬ ਵੀ ਮੱਥਾ ਟੇਕਦਾ, ਬਾਣੀ ਹਰ ਬੰਦਾ ਪੜ੍ਹਦਾ, ਮੈਂ ਗੁਰਦੁਆਰੇ ਜਾ ਕੇ ਨਹੀਂ ਇੰਨਾ ਖੁਸ਼ ਹੁੰਦਾ।
ਉਹ ਕਹਿੰਦਾ ਉਹ- ਉਹੀ ਗੱਲ ਹੈ ਨਾ, ਇੱਕ ਲਾਈਨਾਂ ਯਾਦ ਆ ਗਈਆਂ ਵੀ ਹੋਰਾਂ ਦੀ ਹਮਾਇਤ ਜਦੋਂ ਕਰਨ ਲੱਗੋ ਤਾਂ ਉਦੋਂ ਸਮਝੋ ਕਿ ਦਾਤਾ ਨੇ ਸੁਖਾਲੇ ਕਰਤੇ।
ਸੁਖਾਲੇ ਕਰਤੇ।
ਜੀ।
ਤੇ ਉਹ ਅ, ਥੋੜੇ ਦਿਨ ਪਹਿਲਾਂ ਸਾਡੇ ਜੀ ਆਹ ਪੁਲ ਦੇਖ ਸਕਦੇ, ਪੁਲ ਦੇ ਉੱਤੇ ਨਾ ਆਪਣੀ ਰੋਡ ਦੇ ਉੱਤੇ ਦੁਕਾਨ ਹੈ ਮਲਹੋਤਰਾ ਟਾਇਰ, ਤੇ ਰੋਡ ਦੇ ਉੱਤੇ ਕੋਈ ਐਕਸੀਡੈਂਟ ਹੋਇਆ ਤੇ ਪੰਦਰਾਂ ਮਿੰਟ ਉਸ ਬੱਚੇ ਨੂੰ ਕਿਸੇ ਨੇ, ਮੁੰਡਾ ਸੀਗਾ ਛੱਬੀ ਸਤਾਈ ਸਾਲਾਂ ਦਾ, ਉਹਨੂੰ ਕਿਸੇ ਨੇ ਚੱਕਿਆ ਨਹੀਂ ਜੀ।
ਜੀ। ਜੀ। ਜੀ।
ਜਦੋਂ ਪਤਾ ਲੱਗਾ, ਕਿਸੇ ਨੇ ਆਵਾਜ਼ ਮਾਰੀ, ਬਾਈ ਜੀ ਇਹਨੂੰ ਕੋਈ ਚੱਕ ਨਹੀਂ ਰਿਹਾ। ਮੈਂ ਭੱਜਾ ਭੱਜਾ ਆਪਣੇ ਵੱਲੋਂ ਭੱਜ ਕੇ ਗਿਆ ਫਟਾਫਟ, ਉਹਨੂੰ ਚੱਕਿਆ।
ਜੀ। ਜੀ।
ਆ ਦੇਖ ਸਕਦੇ, ਮੇਰੀ ਡਾਕਟਰ ਗਲਵਜ਼ ਵੀ ਮੇਰੀ ਦੁਕਾਨ ਦੇ ਉੱਤੇ ਤੁਹਾਨੂੰ ਹਮੇਸ਼ਾ ਮਿਲਣਗੇ। ਆਹ ਡੱਬਾ ਪਿਆ ਜੀ।
ਜੀ। ਇਹ
ਆਹ ਦੇਖੋ, ਆਹ ਡਾਕਟਰ ਗਲਵ ਸਾਡੇ ਪਏ ਹੀ ਹੁੰਦੇ ਆਲਮੋਸਟ, ਤੇ ਮੈਂ ਉਹਨੂੰ
ਮਤਲਬ ਰੋਡ ਕਲੋਜ਼ ਹੋਣ ਕਰਕੇ ਤੁਸੀਂ ਇਹ ਰੱਖਿਆ?
ਰੱਖੇ ਹੋਏ ਜੀ, ਹਰ ਫੈਸਿਲਿਟੀ ਸਾਡੇ ਕੋਲ ਹੁੰਦੀ।
ਜੀ, ਜੀ, ਜੀ।
ਉਹਨੂੰ ਬੱਚੇ ਨੂੰ ਅਸੀਂ ਮੁੰਡੇ- ਹਾਂ, ਮੁੰਡੇ ਨੂੰ ਚੱਕਿਆ ਸੀ, ਪੰਚਮ ਹਸਪੀਟਲ ਦਾਖਲ ਕਰਾਇਆ।
ਮਾੜਾ ਮੋਟਾ ਫਸਟ ਏਡ ਦਾ ਕਿੱਟ ਰੱਖੀ ਹੈ?
ਚਲੋ ਬਾਈ, ਉਹ ਉਹਦੀ ਕਿਸਮਤ ਬਚਿਆ ਨਹੀਂ, ਡੈਥ ਹੋ ਗਈ ਬੱਚੇ ਦੀ। ਉਹਦਾ ਆ ਗਰਦਨ ਟੁੱਟ ਗਈ, ਜਬਾੜਾ ਟੁੱਟ ਗਿਆ ਤੇ ਸੱਟਾਂ ਸੁੱਟਾਂ ਹਾਂ।
ਚਲੋ ਉਹਦੀ ਵਧੀ ਨਹੀਂ ਸੀ, ਉਹ ਚਲਾ ਗਿਆ।
ਮੈਂ ਡਾਕਟਰ ਨਾਲ ਮਦਦ ਬਹੁਤ ਕੀਤੀ, ਡਾਕਟਰ ਨਾਲ ਬਲੱਡ ਬਲੱਡ ਸਾਫ਼ ਕੀਤਾ, ਉਹਨੂੰ ਪੰਪਿੰਗ ਪੰਪਿੰਗ ਕਰਦੇ ਰਹੇ ਬ- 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 ਮੁੰਡੇ ਨੂੰ, ਪਰ ਉਹ ਨਹੀਂ ਬਚਿਆ।
ਜੀ। ਜੀ।
ਪਰ ਉਹਦੇ ਵਿੱਚ ਮੈਨੂੰ ਪੁਲਿਸ ਨੇ ਬਹੁਤ ਤੰਗ ਕੀਤਾ।
ਹਮ, ਅੱਛਾ, ਇਹ ਵੀ ਕੇਸ ਹੋਇਆ?
ਤੁਸੀਂ ਮਦਈ ਬਣੋ ਜੀ।
ਹਾਂ।
ਉਹ ਕੇਸ ਪੁਰਾਣਾ ਕੇਸ ਦੱਸ ਰਿਹਾ, ਤੁਸੀਂ ਮਦਈ ਬਣੋ ਜੀ।
ਓਕੇ।
ਮੈਂ ਕਹਾਂ ਵੀ ਮੈਂ ਮਦਈ ਨਹੀਂ ਬਣਨਾ, ਮੇਰਾ ਫਰਜ਼ ਸੀ, ਕਿਉਂਕਿ ਮੈਂ ਐਕਸੀਡੈਂਟ ਦੇਖਿਆ ਹੀ ਨਹੀਂ ਜੀ।
ਇਨਸਾਨ, ਹਾਂ, ਓਕੇ।
ਮੈਂ ਤਾਂ ਪੰਦਰਾਂ ਮਿੰਟ ਬਾਅਦ ਮੈਨੂੰ ਪਤਾ ਲੱਗਾ, ਬੰਦਾ ਚੱਕਿਆ ਮੈਂ।
ਜੀ ਜੀ।
ਉਹ ਮਦਈ ਬਣੋ ਜੀ ਤੁਸੀਂ, ਆਖੇ ਲਾਲਚ ਵੀ ਦੇਣ ਲੱਗੇ, ਤੁਸੀਂ ਮਦਈ ਬੰਦੇ ਹੋ ਜੀ ਤੁਸੀਂ ਤਾਂ। ਚਲੋ ਹੁਣ ਪੁਲਿਸ ਵਾਲੇ, ਕਈ ਪੁਲਿਸ ਵਾਲੇ, ਹਰ ਬੰਦਾ ਇੱਕੋ ਜਿਹਾ ਨਹੀਂ ਹੁੰਦਾ।
ਹੂੰ।
ਉਹਦੀ ਭਾਸ਼ਾ ਸੀ ਵੀ ਤੂੰ ਤਾਂ ਅਰਦਾਸ ਕਰੀ ਵੀ ਇਹਦਾ ਕੋਈ ਅਹ, ਘਰ ਦਾ ਨਾਂ ਵਾਲੀ ਵਾਰਸ ਨਾ ਮਿਲੇ ਤੇ ਡੀਸੀ ਵੱਲੋਂ ਤੈਨੂੰ ਤਿੰਨ ਲੱਖ ਰੁਪਏ ਮਿਲੂਗਾ।
ਜੀ। ਬਾਲੀ ਵਾਰਸ ਨਾ ਨਿਕਲੇ। ਓਕੇ।
ਮੈਨੂੰ ਖਿੱਝ ਵੀ ਬਹੁਤ ਚੜੀ ਇਸ ਗੱਲ ਸੁਣ ਕੇ ਵੀ ਇਹੋ ਜੀ ਗੱਲ। ਮੈਂ ਮੈਂ ਉਹਨੂੰ ਟੁੱਟ ਕੇ ਪੈ ਗਿਆ। ਮੈਂ ਕਿਹਾ ਭਰਾ, ਇਹ ਤਾਂ ਤੂੰ ਆਪਦੇ ਮੁੰਡੇ ਨੂੰ ਕਹਿ ਕੇ ਦਰਖਾਸਤ ਦਵਾ ਦੇ।
ਰੱਖ ਲਈ ਪੈਸੇ। ਹੂੰ, ਹੂੰ।
ਜਿੱਦਣ, ਮੈਂ ਕਿਹਾ ਮੈਂ ਬਿਜ਼ਨਸਮੈਨ ਆ, ਮੈਨੂੰ ਦੋ ਤਿੰਨ ਲੱਖ ਦਾ ਫਰਕ ਨਾ, ਜਿੱਦਣ ਤੈਨੂੰ ਤਿੰਨ ਲੱਖ ਮਿਲੂਗਾ, ਤੇ ਮੈਂ ਕਿਹਾ ਪੱਚੀ ਹਜ਼ਾਰ ਮੇਰੇ ਤੋਂ ਲਈ, ਸਵਾ ਤਿੰਨ ਲੱਖ ਹੋ ਜੂ ਤੇਰਾ।
ਆਹ business ਨਹੀਂ ਮੈਂ ਕਰਦਾ। ਵੀ ਅਜਿਹਾ ਬਿਜ਼ਨਸ ਮੈਂ ਨਹੀਂ ਕਰਦਾ।
ਹਾਂ, ਵੀ ਤੈਨੂੰ ਸਵਾ ਤਿੰਨ ਲੱਖ ਹੋ ਜੂ, ਪੱਚੀ ਹਜ਼ਾਰ ਮੇਰੇ ਤੋਂ ਲੈ ਜੀ ਤੂੰ। ਚਲੋ ਉਹਦੇ ਵਾਲੀ ਵਾਰਸ ਮਿਲ ਗਏ। ਉਹ ਹੁਣ ਵੀ ਮੇਰੇ ਕੋਲ ਗੇੜੇ ਮਾਰਦੇ ਆ ਜੀ। ਇਸ ਘਟਨਾ ਨੂੰ ਛੇ ਅੱਠ ਮਹੀਨੇ ਹੋ ਚੁੱਕੇ ਆ ਜੀ, ਤੇ ਹੁਣ ਵੀ ਉਹਦੇ ਪੇਰੈਂਟਸ ਮੇਰੇ ਕੋਲ ਗੇੜੇ ਮਾਰਦੇ ਆ, ਭਾਜੀ ਸਾਡਾ ਬੁਢਾਪਾ ਸੌਖਾ ਲੰਘ ਜਾਊ, ਅਸੀਂ ਗਵਾਹੀ ਦਿਓ ਜਾ ਕੇ। ਹੁਣ ਵੀਰੇ ਮੈਂ ਗਵਾਹੀ ਕਿਸ ਹਿਸਾਬ ਨਾਲ ਦੇ ਜਦੋਂ ਮੈਂ ਐਕਸੀਡੈਂਟ ਹੁੰਦਾ ਹੀ ਨਹੀਂ ਦੇਖਿਆ?
ਝੂਠੀ ਜੀ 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 ਜੀ।
ਮੈਂ ਤਾਂ ਐਕਸੀਡੈਂਟ ਤੋਂ ਵੀਹ ਪੱਚੀ ਮਿੰਟ ਬਾਅਦ ਜਾ ਕੇ ਬ- ਬੰਦ- ਮੁੰਡੇ ਨੂੰ ਚੱਕਿਆ।
ਕੋਈ ਨਹੀਂ ਸੀ ਚੱਕਣ ਆਇਆ ਵੀਹ ਵੀਹ ਪੱਚੀ ਮਿੰਟ ਬੀਤ ਓਕੇ।
ਕੋਈ ਨਹੀਂ ਚੱਕਣ ਆਇਆ। ਕੋਈ ਨਹੀਂ ਚੱਕਣ ਆਇਆ ਜੀ। ਜਦੋਂ ਮੈਨੂੰ ਦੇਖਿਆ, ਇੱਕ ਭੈਣ ਸੀ ਵਿਚਾਰੀ, ਡਾਕਟਰ, ਇੱਕ ਡਾਕਟਰੀ ਕਰ ਰਹੀ ਸੀ, ਨਵਾਂ ਪੇਸ਼ੈਂਟ ਪ੍ਰੈਕਟਿਸ ਕਰ ਰਹੀ ਸੀ।
ਜੀ।
ਉਹਨੇ ਕਿਹਾ, ਵੀਰੇ ਜੇ ਤੁਸੀਂ ਆ ਸਕਦੇ ਹੋ, ਸਰਦਾਰਾਂ ਦੀ ਕੁੜੀ ਸੀ, ਗੁਰਪ੍ਰੀਤ ਕੌਰ ਸ਼ਾਇਦ ਉਹਦਾ ਨਾਮ ਸੀ, ਮੈਨੂੰ ਆਮ ਨਾਟ ਸ਼ੋਰ, ਭੁੱਲ ਗਿਆ, ਪਰ ਉਹ ਕਹਿੰਦੀ ਵੀਰੇ ਜੇ ਤੂੰ ਕਰ ਸਕਦਾ ਮੇਰੀ ਗੱਡੀ 'ਚ ਪਾਓ।
ਓਕੇ। ਓ
ਉਹਦੀ ਗੱਡੀ ਦੇ ਵਿੱਚ ਅਸੀਂ ਉਹਦਾ ਡਿੱਗੀ ਦੇ ਵਿੱਚੋਂ ਜਿਹੜਾ ਬੋਡੀ ਕਵਰ ਕੱਢ ਕੇ, ਹਾਂ ਕੁੜੀ ਨੇ ਦਲੇਰੀ ਦਿਖਾਈ, ਅਸੀਂ ਉਸ ਕੁੜੀ ਦੀ ਗੱਡੀ ਦੇ ਵਿੱਚ ਪੰਚਮ ਹਸਪੀਟਲ ਲੈ ਕੇ ਗਏ ਸੀ ਬੰਦੇ।
ਕਿਸੇ ਕੁੜੀ ਨੇ ਦਲੇਰੀ ਦਿਖਾਈ, ਵਾਹ। ਤੇ ਉਹ ਵੀ ਕੁੜੀ ਸੀ। ਆ ਜਿਹੜੀ ਹੁਣ ਘਟਨਾ ਵਾਪਰੀ, ਇਹ ਵੀ ਇੱਕ ਕੁੜੀ ਆ।
ਹਾਂ ਬਿਲਕੁਲ ਬਿਲਕੁਲ ਯੋਗਦਾਨ
ਮਤਲਬ ਕੁੜੀਆਂ ਦਾ ਬਹੁਤ ਵੱਡਾ ਯੋਗਦਾਨ ਹੈ ਸਮਾਜ ਨੂੰ ਅੱਗੇ ਲਿਜਾਣ ਦੇ ਲਈ।
ਬਿਲਕੁਲ ਜੀ।
ਉੱਥੇ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ, ਗੁਰਬਾਣੀ ਦੱਸਦੀ ਹੈ। ਤੇ ਉੱਥੇ ਤੁਸੀਂ ਬਖੂਬੀ ਜਿਹੜਾ ਵਾ ਬਾਈ ਜੀ, ਮੇਰੇ ਵੱਲੋਂ ਤੁਹਾਨੂੰ ਬੈਸਟ ਆਫ ਲੱਕ, ਤੁਸੀਂ ਅੱਜ ਇਹੀ ਜਿਹੜੀ ਆ ਲੋਕਾਂ ਦੀ ਮਦਦ ਕਰਦੇ ਰਹੋ ਜੀ।
ਠੀਕ ਹੈ, ਨਹੀਂ ਠੀਕ ਹੈ, ਚਲੋ ਇਹ ਸਾਡਾ ਆਪਾਂ ਗੁਰੂ ਸਾਹਿਬ ਦੇ ਬੱਚੇ ਆ ਜੀ, ਗੁਰੂ ਨਾਨਕ ਦੇਵ ਜੀ ਦੇ ਬੱਚੇ ਆ।
ਤੇ
ਜਿਵੇਂ ਉਹਨਾਂ ਨੇ ਸਾਨੂੰ ਜਿਸ ਲੇਨ ਪਾਇਆ ਗੁਰੂ ਨਾਨਕ ਦੇਵ ਜੀ ਨੇ, ਅਸੀਂ ਉਸੇ ਦਾ ਸੰਗਤ ਦੀ ਸੇਵਾ ਕਰੀ ਜਾਵਾਂਗੇ। ਉਹਨਾਂ ਨੇ ਗੁਰੂ ਨਾਨਕ ਦੇਵ ਜੀ ਨੇ ਵੀਹ ਰੁਪਏ ਦੇ ਕੇ ਭੁੱਖੇ ਸਾਧਾਂ ਨੂੰ ਰੋਟੀ ਖਵਾਈ ਸੀ, ਉਹਨਾਂ ਨੇ ਉਹ ਸੇਵਾ ਕੀਤੀ ਸੀ।
ਹੂੰ ਪੰਜਾਬੀਆਂ ਦਾ ਖੂਨ 'ਚ ਹੀ ਟੀਕਾ ਜਿਹੜਾ ਵਾ ਸੇਵਾ ਦਾ ਲੱਗਿਆ ਹੋਇਆ ਜੀ,
ਹਾਂ ਸੇਵਾ ਦਾ ਜੀ, ਹਾਂਜੀ, ਜੋ ਵਾਹਿਗੁਰੂ ਕਰਾਈ ਜਾਊਗਾ, ਕਰਨ ਕਰਾਉਣ ਵਾਲਾ ਉਹੀ ਹੈ।
ਉਹੀ ਹੈ ਜੀ, ਉਹੀ ਹੈ
ਆਪਾਂ ਦੇਖੋ, ਮੈਂ ਫਿਰ ਕਰਾਂ, ਮੈਂ ਡਰ ਗਿਆ, ਮੈਂ ਨਹੀਂ ਚੱਕ ਪਾ ਰਿਹਾ ਸੀ, ਪਰ ਉੱਪਰੋਂ ਹੁਕਮ ਹੋਇਆ, ਜਿਵੇਂ ਜਿਵੇਂ ਹੁਕਮ ਹੁੰਦਾ, ਜਿਵੇਂ ਜਿਵੇਂ ਹੁਕਮ ਤਿਵੇਂ ਤਿਵ ਕਾਰ, ਉਹਦੇ ਹੁਕਮ ਦੇ ਅਨੁਸਾਰ ਹੀ ਸਭ ਕੁਝ ਚੱਲੀ ਗਿਆ ਜੀ।
ਜੀ। ਉਹ ਚੱਕਿਆ, ਤੁਹਾਡੀ ਬਿੱਧ ਬਣੀ, ਤੁਸੀਂ ਇਮੀਡੀਏਟ ਪਹੁੰਚੇ ਤੇ ਹਸਪੀਟਲ ਬੱਚੀ ਗਈ, ਅੱਜ ਬੱਚੀ ਸਲਾਮਤ ਹੈ।
ਬਸ ਬਸ ਗਈ ਬਿਲਕੁਲ ਜੀ।
ਤੇ ਤੁਹਾਡੀ ਬਾਈ ਸਦਾ ਐਦਾਂ ਹੀ ਬਣੀ ਰਹੇ, ਤੁਸੀਂ ਲੋਕਾਂ ਦੀ ਮਦਦ ਕਰਦੇ ਰਹੋ।
ਧੰਨਵਾਦ ਜੀ।
ਬਾਈ ਜੀ ਨੇ ਬਹੁਤ ਇਨਸਾਨੀਅਤ ਦਾ ਜਿਹੜਾ ਵਾ ਬੋਲਬਾਲਾ ਵੀ ਕੀਤਾ, ਇਨਸਾਨੀਅਤ ਨੂੰ ਮੱਦੇ ਨਜ਼ਰ ਰੱਖਦੇ ਹੋਏ ਬੱਚੀ ਨੂੰ ਹਸਪੀਟਲ ਪਹੁੰਚਾਇਆ, ਅੱਜ ਬੱਚੀ ਸੇਫ ਆ। ਪਰ ਅਜਿਹੀਆਂ ਕਹਾਣੀਆਂ, ਇਨਸਾਨੀਅਤ ਦੀ ਮਿਸਾਲ ਬਾਈ ਜੀ ਨੇ, ਇਨਸਾਨੀਅਤ ਦੀ ਗੱਲ ਕਰਦੇ ਨੇ, ਪਰ ਅਵੇਅਰ ਹੋਈਏ, ਥੋੜ੍ਹਾ ਜਿਹਾ ਜਾਗੀਏ, ਬੱਚਿਆਂ ਨੂੰ ਮਾਰਨ ਤੋਂ ਝਿਜਕੀਏ, ਰੋਕੀਏ ਆਪਣੇ ਹੱਥਾਂ ਨੂੰ, ਆਪਣੇ ਦਿਮਾਗ ਨੂੰ। Daily Post Punjabi ਦੇਖ ਰਹੇ ਹੋ ਤੁਸੀਂ, ਇੰਨੇ ਨਾਲ ਮਨਜੋਤ ਮਾਜਰਾ ਨੂੰ ਦਿਓ ਵਿਦਾ, ਕੈਮਰਾਮੈਨ ਅਮਿਤ ਖੰਨਾ ਦੇ ਨਾਲ। ਧੰਨਵਾਦ।